ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੋਸਤੋ ਕਿੱਦਾਂ? ਯਾਰ ਬਾਈ, ਇੱਕ ਚੀਜ਼ ਦਿਖਾਉਣੀ ਸੀ ਤੈਨੂੰ।
ਹਾਂ, ਬੋਲ।
ਅੱਜ ਇਹ ਚੀਜ਼ਾਂ ਲੁਪਤ ਹੋ ਗਈਆਂ ਤੇ ਇਹਨਾਂ ਦਾ ਕਾਰਨ ਵੀ ਇਹੀ ਹੈ ਵੀ ਆਪਾਂ ਵੀ ਇਹਨਾਂ ਦੀ ਕੇਅਰ ਨਹੀਂ ਕੀਤੀ, ਹਨਾ। ਨਲਕਾ ਕਿਉਂ ਬਈ, ਦਿਸਦੇ ਅੱਜ ਕੱਲ ਕਿਤੇ ਇਹ?
ਨਹੀਂ ਬਾਈ।
ਦਿਸਣੇ ਕਿੱਥੇ ਆ, ਪਾਣੀ ਨਹੀਂ ਆਉਂਦਾ ਇਹਨਾਂ 'ਚ।
ਇੱਥੇ ਤਾਂ ਬਾਈ ਇਹ ਮੈਨੂੰ ਲੱਗਦਾ
ਇਹ ਬਚਿਆ ਬੜਾ ਹੈ ਯਾਰ, ਹੈਂ?
ਨਸ਼ੇੜੀਆਂ ਤੋਂ ਬੜਾ ਬਚਿਆ ਹੋਇਆ ਇਹ। ਕੋਈ ਲੈ ਨਹੀਂ ਗਿਆ ਖੋਲ ਕੇ ਇਹਨੂੰ।
ਬਈ ਇਹ ਲੁਪਤ ਕਾਹਤੋਂ ਹੋ ਗਏ, ਕੀ ਗੱਲ ਹੈ ਪਤਾ ਤੈਨੂੰ?
ਪਾਣੀ ਡੂੰਘੇ ਹੋ ਗਏ ਬਾਈ।
ਸਹੀ ਗੱਲ ਹੈ, ਲੋਕਾਂ ਨੇ ਕਦਰ ਨਹੀਂ ਕੀਤੀ ਬਈ ਪਾਣੀ ਦੀ ਨਾ।
ਕਿਸੇ ਟਾਈਮ ਮੱਛੀ ਮੋਟਰਾਂ ਦੇ ਪਾਣੀ ਵੀ ਡੂੰਘੇ ਗੰਦ ਤੇ ਗੰਧਲੇ ਹੋ ਜਾਣੇ ਆ।
ਸਹੀ ਗੱਲ ਹੈ।
ਹੁਣ ਦੀ ਲਾਮ ਪਿੰਡਾਂ ਦੇ ਵਿੱਚ ਤਾਂ ਹੋਏ ਪਏ ਆ।
ਹੂੰ। ਬਚਾਓ ਬਾਈ ਯਾਰ, ਪਾਣੀ ਨੂੰ ਬਚਾਓ, ਹਨਾ।
ਬਾਕੀ ਇਹ ਮਿੱਤਰੋ, ਕੀਹਦੇ ਕੀਹਦੇ ਘਰੇ ਤੇ ਕਿੱਥੇ ਪਿੰਡ 'ਚ ਖੜਾ ਕਿਸੇ ਦੇ ਨਲਕਾ ਚੱਲਦਾ ਅੱਜ ਕੱਲ ਕਿਸੇ ਦੇ ਘਰਾਂ ਦੇ ਵਿੱਚ, ਤਾਂ ਦੱਸਿਓ ਕਮੈਂਟ ਕਰਕੇ।
ਹਾਂ ਬਾਈ, ਜਿਹਦੇ ਘਰੇ ਕਿਸੇ ਦੇ ਨਲਕਾ ਚੱਲਦਾ ਤਾਂ ਕਮੈਂਟ ਕਰਕੇ ਪਲੀਜ਼ ਦੱਸਿਓ, ਹਨਾ, ਵੀ ਅੱਜ ਸਾਡੇ ਅੱਜ ਵੀ ਨਲਕੇ ਚੱਲਦੇ ਆ ਪਾਣੀ।
ਵੀ ਹਾਲੇ ਵੀ ਸੱਤਰ ਅੱਸੀ ਫੁੱਟ ਤੇ ਪਾਣੀ ਹੈਗਾ।
ਹਾਂ, ਹੋਣਾ ਨਹੀਂ ਮੇਰੇ ਹਿਸਾਬ ਨਾਲ ਤਾਂ ਨਲਕਾ ਕਿਸੇ ਦਾ।
ਹੂੰ
ਕਿਤੇ ਹੋ ਸਕਦਾ ਵੀ ਇੱਥੇ ਨਦੀ ਨੂਦੀ ਕੋਈ ਨਾਲਾ ਨੂਲਾ ਕੋਈ, ਹਨਾ, ਕੋਈ ਆਪਣੀ ਨਹਿਰ ਸੂਆ ਸੂਆ ਕੱਸੀ ਹੋਵੇ ਕੋਈ।
ਸੂਏ ਕੱਸੀਆਂ ਨੇੜੇ, ਹਾਂ।
ਚਲੋ ਬਾਕੀ ਬਾਈ ਪਾਣੀ ਨੂੰ ਬਚਾਓ, ਹਨਾ।
ਤੇ ਸੈਰ ਜ਼ਰੂਰ ਕਰਿਆ ਕਰੋ ਭਰਾਵੋ।
ਇੰਨਾ ਵਜ੍ਹਾ ਕਰਕੇ, ਇਹਨਾਂ ਦੀ ਵਜ੍ਹਾ ਕਰਕੇ ਹੋਇਆ ਸਾਰਾ ਸਿਸਟਮ। ਆ ਜਿਹੜੀਆਂ ਅੱਡੀਆਂ ਨੇ ਮੋਟਰਾਂ ਲਾ ਕੇ ਆਪਾਂ ਕਣਕਾਂ ਝੋਨੇ ਲਾਉਣੇ ਆ ਨਾ, ਚਲੋ ਕਣਕ ਤਾਂ ਠੀਕ ਹੈ ਫੇਰ ਵੀ, ਕਣਕ ਤਾਂ ਚੱਲ ਪੰਜਾਬ ਖਾਂਦਾ, ਪਰ ਝੋਨੇ ਦਾ ਤਾਂ ਯਾਰ ਕੋਈ ਬਾਹਲਾ ਫਾਲਤੂ ਬਾਈ ਹੈ ਨਹੀਂ ਫਾਇਦਾ, ਹਨਾ। ਐਵੇਂ ਲੋਕਾਂ ਨੇ ਬਸ ਪਾਣੀ ਦੀ ਜੱਖਣਾ ਵੱਢੀ ਜਾਂਦੇ ਆ।
ਤੇ ਪਾਣੀ ਆਪਣੇ ਝੋਨਿਆਂ ਨੇ ਘਟਾਈ ਆ ਪਾਣੀ।
ਪਾਣੀ ਬਚਾਓ, ਮੇਨ ਗੱਲ ਤਾਂ ਇਹ ਆ।